ਤੁਸੀਂ ਦੇਖ ਰਹੇ ਹੋ Dainik Savera. ਅੱਜ ਸਾਡੇ ਨਾਲ ਨੇ ਸਤਨਾਮ ਸਿੰਘ ਜੀ ਗਿੱਲ, ਜਿਹੜੇ ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਸੰਸਥਾਪਕ ਨੇ, ਜਿਨ੍ਹਾਂ ਨੇ ਇੱਕ ਰਿਟ ਪਟੀਸ਼ਨ ਰਾਹੀਂ ਦਾਇਰ ਕਰਕੇ ਦੱਸਿਆ ਸੀ ਕਿ ਜਿਹੜੇ school ਗੈਰ ਮਾਨਤਾ ਪ੍ਰਾਪਤ ਅਤੇ 25% ਕੋਟੇ ਦੀ ਗੱਲ ਕਰੀਏ ਜਾਂ ਜਿਹੜੇ ਬੱਚਿਆਂ ਦੇ ਅਧਿਕਾਰਾਂ ਦਾ ਹਨਨ ਹੋ ਰਿਹਾ, ਉਸ ਦੇ ਸੰਬੰਧ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ ਸੀ। ਆਪਾਂ ਜਾਣਦੇ ਹਾਂ ਕਿ ਲੇਟੈਸਟ ਜਿਹੜੀ ਇਸ ਟਾਈਮ ਕੀ ਸਥਿਤੀ ਹੈ ਸਕੂਲਾਂ ਦੀ।
ਸਤਿ ਸ਼੍ਰੀ ਅਕਾਲ ਜੀ। Dainik Savera ਟੀਮ ਦਾ ਧੰਨਵਾਦ ਕਰਦੇ ਹਾਂ ਔਰ ਬਤੌਰ ਸ਼ਿਕਾਇਤਕਰਤਾ, ਬਤੌਰ ਪਟੀਸ਼ਨ ਕਰਤਾ, ਮੈਂ ਆਪ ਸਮੂਹ ਦੇ ਚੈਨਲ ਦੇ ਮਾਧਿਅਮ ਰਾਹੀਂ ਉਹ ਇੱਕ ਨੋਟਿਸ ਜਿਹੜਾ Punjab ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਜਾਰੀ ਕਰਕੇ ਟਾਈਮ ਬਾਉਂਡ ਕਰਦੇ ਹੋਏ ਉਹਨਾਂ ਨੇ ਡਾਇਰੈਕਸ਼ਨ ਦਿੱਤੀ ਆ, ਜਿਹਨਾਂ ਸਕੂਲਾਂ ਕੋਲ ਮਾਨਤਾ ਨਹੀਂ, ਜਿਹੜੇ ਸਕੂਲਾਂ ਕੋਲੋਂ ਚੁਣਿੰਦਾ ਵਿਸ਼ਿਆਂ ਦੀ ਮਾਨਤਾ ਨਹੀਂ, ਜਿਹੜੇ ਸਕੂਲਾਂ ਨੇ ਕਬਜ਼ਾ ਕੀਤਾ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਤੇ, ਜਿਨ੍ਹਾਂ ਦੇ ਖਿਲਾਫ ਡਿਪਾਰਟਮੈਂਟਲ ਔਰ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਆ ਉਹ, ਔਰ ਜਿਹੜੇ school 8% ਕੋਟੇ ਤੋਂ ਬਾਹਰ ਜਾ ਰਹੇ ਨੇ, ਜਿਹੜੇ ਹਰ ਸਾਲ ਦਾਖਲਾ ਲੈਂਦੇ ਨੇ, ਵਿਦਆਊਟ ਗਵਰਨਮੈਂਟ ਦੀ ਪਰਮਿਸ਼ਨ ਐਨੂਅਲ ਚਾਰਜ ਲੈ ਰਹੇ ਨੇ ਔਰ ਬਾਕੀ ਕਾਇਦੇ ਕਾਨੂੰਨ ਤੋਂ ਬਾਹਰ ਨੇ, ਉਹਨਾਂ ਸਕੂਲਾਂ ਨੂੰ ਸੂਚੀਬੱਧ ਕਰਨ ਦੇ ਲਈ ਇਹ ਜਿਹੜਾ ਲੈਟਰ ਆ, ਇਹ 3 ਕਰੋੜ ਮਾਪਿਆਂ ਔਰ ਬੱਚਿਆਂ ਦੇ ਹੱਕਾਂ ਦੀ ਰਖਵਾਲੀ ਕਰਨ ਦੇ ਲਈ ਜੋ ਜਾਰੀ ਕੀਤਾ, Punjab ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦਾ ਅਸੀਂ ਧੰਨਵਾਦ ਕਰਦੇ ਹਾਂ, ਤਾਂ ਕਿ ਜੇਕਰ ਇਹ ਡਾਇਰੈਕਟਰ ਸਿੱਟ ਦੇ ਥਰੂ ਇਨਕੁਆਇਰੀ ਕਰਾਉਣਗੇ, ਇੱਕ ਤਾਂ ਪਾਰਦਰਸ਼ਤਾ ਰਹੇਗੀ, ਦੂਸਰਾ ਲੋਕਾਂ ਨੂੰ ਇਨਸਾਫ ਮਿਲੇਗਾ, ਕਿਉਂਕਿ ਇਹ ਜਿਹੜੇ school ਨੇ no profit no loss concept ਤੇ ਕੰਮ ਕਰਦੇ ਨੇ। ਪਰ ਪੀਐਸਪੀਸੀਐਲ ਜਦੋਂ ਕਿ ਇਹਨਾਂ ਕੋਲ ਕਮਰਸ਼ੀਅਲ ਦੇ ਤੌਰ ਤੇ ਬਿੱਲ ਲੈ ਕੇ ਵਸੂਲ ਕੇ ਇਹ ਗੱਲ ਨੂੰ ਤਸਦੀਕ ਕਰਦਾ ਵੀ ਇਹ ਵਪਾਰਕ ਅਦਾਰੇ ਵਾ, ਇਹ ਕੋਈ ਚੈਰਿਟੀ ਜਾਂ ਵੈਲਫੇਅਰ ਤੇ ਕੰਮ ਨਹੀਂ ਕਰਦੇ।
ਜੇ ਗੱਲ ਕੀਤੀ ਜਾਵੇ ਤੇ ਜਿਸ ਤਰ੍ਹਾਂ ਜਿਹੜੇ school ਆ ਉਹ ਪ੍ਰੋਫਿਟ ਜਿਹੜਾ ਉਹ ਨਹੀਂ ਲੈ ਸਕਦੇ, ਨੋ ਪ੍ਰੋਫਿਟ ਨੋ ਲਾਸ ਤੇ school ਚੱਲਣੇ ਸੀ, ਪਰ ਅੱਜ ਇਹ ਵਪਾਰਕ ਅਦਾਰਾ ਬਣ ਗਏ ਨੇ।
ਦੇਖੋ, ਮੈਂ ਜਿਵੇਂ ਹੁਣੇ ਜ਼ਿਕਰ ਕੀਤਾ, ਇਹਨਾਂ ਨੂੰ ਸਰਕਾਰੀ ਅਦਾਰਾ, ਕੋਈ ਕਮਿਸ਼ਨ, ਕੋਈ ਕੰਪੀਟੈਂਟ ਅਥਾਰਟੀ ਇੱਕ ਦੱਸ ਦਿਓ ਜਿਹੜੀ ਇਹਨਾਂ ਨੂੰ ਗੈਰ ਵਪਾਰਕ ਅਦਾਰਾ ਘੋਸ਼ਿਤ ਕੀ ਕਰਦੀ ਆ, ਜਦ ਕਿ ਪੀਐਸਪੀਸੀਐਲ ਇਹ ਚੀਜ਼ ਨੂੰ ਘੋਸ਼ਿਤ ਕਰਦੀ ਕਿ ਜਿੰਨੇ ਵੀ ਪ੍ਰਾਈਵੇਟ school ਹੈ, ਚਾਹੇ ਉਹ ਐਸੋਸੀਏਟਡ ਹੈ, ਚਾਹੇ ਅਨਏਡਡ ਹੈ, ਚਾਹੇ ਉਹ ਐਫੀਲੀਏਟਡ ਹੈ, ਇਹ ਵਪਾਰਕ ਅਦਾਰੇ ਨੇ, ਇਹ ਵਪਾਰ ਕਰਦੇ ਨੇ ਔਰ ਕਰਦੇ ਵੀ ਕਾਇਦੇ ਕਾਨੂੰਨ ਤੋਂ ਬਾਹਰ ਜਾ ਕੇ। ਇਹਨਾਂ ਨੂੰ ਨਕੇਲ ਪਾਉਣ ਦੇ ਲਈ ਹੀ ਜਿਹੜਾ Punjab ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਆਹ ਜਿਹੜਾ ਲੇਟੈਸਟ ਨੋਟਿਸ ਜਾਰੀ ਕੀਤਾ। ਇਹ ਤੋਂ ਪਹਿਲਾਂ Punjab ਰਾਜ ਮਨੁੱਖੀ ਅਧਿਕਾਰ ਕਮਿਸ਼ਨ ਨੇ ਡੀਜੀਐਸਈ Punjab ਨੂੰ ਔਰ ਗਵਰਨਰ Punjab ਨੇ ਡੀਜੀਪੀ ਗੌਰਵ ਯਾਦਵ ਨੂੰ, ਔਰ ਇਹ ਤੋਂ ਪਹਿਲਾਂ ਵੀ Punjab ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ DPI ਨੂੰ ਆਰਡਰ ਕੀਤੀ ਸੀ ਵੀ ਸਿੱਟ ਬਣਾ ਕੇ ਇਹਦੀ ਇਨਕੁਆਇਰੀ ਕਰੋ। ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਹੰਬਲ ਰਿਕੁਐਸਟ ਕਰਦਾ ਕਿ ਇੱਕ ਸਿੱਟ ਬਣਾਓ ਜਿਹਦੇ ਵਿੱਚ ਈਡੀ ਦੇ ਆਫੀਸਰ ਹੋਣ, ਵਿਜੀਲੈਂਸ ਦੇ ਹੋਣ, SP rank ਦੇ ਅਫਸਰ ਹੋਵੇ, ਤਹਿਸੀਲਦਾਰ ਹੋਵੇ, ਪ੍ਰੈਸ ਰਿਪੋਰਟਰ ਹੋਣ, ਸੋਸ਼ਲਿਸਟ ਹੋਣ, RTI activist ਹੋਣ ਔਰ ਉਹਨਾਂ ਨੂੰ ਘੱਟੋ ਘੱਟ 72 ਘੰਟੇ, 48 ਘੰਟੇ ਦਾ ਕੁਛ ਸਮਾਂ ਦਿਓ ਤਾਂ ਕਿ ਜਿਹੜਾ ਦਾਖਲਾ ਸੈਸ਼ਨ ਜਿਹੜਾ ਹੈਗਾ ਗੈਰ ਕਾਨੂੰਨੀ ਤੌਰ ਤੇ school ਚੱਲ ਰਹੇ ਆ, ਉਹ ਦਾਖਲੇ ਦੇ ਨਾਂ ਤੇ ਕਰੋੜਾਂ ਰੁਪਈਏ ਉਹ ਨਾ ਕਮਾ ਸਕਣ ਔਰ ਸਿੱਟ ਹੀ 3 ਕਰੋੜ ਲੋਕਾਂ ਦਾ ਇਨਸਾਫ ਕਰੇ।
ਜੇ ਗੱਲ ਕੀਤੀ ਜਾਵੇ ਕਿ ਗਰੀਬ ਬੱਚਿਆਂ ਨੂੰ ਜਿਹੜੀ ਆ ਬਿਲਕੁਲ ਫ੍ਰੀ ਜਿਹੜੀ ਐਜੂਕੇਸ਼ਨ ਨਹੀਂ ਦਿੱਤੀ ਜਾ ਰਹੀ, 25% ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹਦੇ ਬਾਰੇ ਹੁਣ ਨੋਟਿਸ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ?
ਦੇਖੋ, ਉਹਦੇ ਲਈ ਮੈਂ ਹਾਈ ਕੋਰਟ CPL file ਕੀਤੀ, ਸਾਡੇ ਸਾਥੀ ਰਿਟਾਇਰਡ IAS Omkarnath ਜੀ, ਕਿਰਪਾਲ ਸਿੰਘ ਨੇ। ਉਹਦੇ ਵਿੱਚ 21/5/2024 ਨੂੰ ਹੀਅਰਿੰਗ ਆ ਜਿਹੜੀ ਜੇ ਇਸ ਦੇ ਮਾਮਲੇ 'ਚ ਮੈਂ ਹਾਈ ਕੋਰਟ ਵੀ ਰਿਟ ਫਾਈਲ ਕੀਤੀ ਆ। ਅੱਜ ਉਹਦੀ ਹੀਅਰਿੰਗ ਡੇਟ ਆ। ਮੇਰੇ ਜਿਹੜੇ ਵਕੀਲ ਨੇ ਉਹ ਮੈਨੂੰ ਇਨਫੋਰਮ ਕਰ ਦੇਣਗੇ ਵੀ ਅੱਜ ਹੀਅਰਿੰਗ ਦੇ ਵਿੱਚ ਕੀ ਹੋਇਆ ਔਰ ਸਕੂਲਾਂ ਵੱਲੋਂ ਕੌਣ ਪੇਸ਼ ਹੋਇਆ ਵਾ, ਕਿਉਂਕਿ ਇਹ 'ਚ ਮੈਂ school ਟਾਰਗੇਟ ਕੀਤੇ, 9 school ਬਲਾਕ ਰਈਆ ਦੇ ਔਰ Punjab ਦੇ ਸਮੁੱਚੇ ਸਕੂਲਾਂ ਨੂੰ ਮੈਂ ਪਾਰਟੀ ਬਣਾਇਆ ਵਾ ਔਰ ਕੇਸ ਹਾਈ ਕੋਰਟ ਦੇ ਵਿੱਚ ਅੰਡਰ ਕੰਸੀਡਰ।
ਇਹ ਸਨ ਸਤਨਾਮ ਸਿੰਘ ਜੀ ਗਿੱਲ, ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਸੰਸਥਾਪਕ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।